ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਚੱਲੇ ਆ ਜੀ, ਇੱਕ ਸ਼ਾਪਿੰਗ ਕਰਨੀ ਹੈ ਜੀ, ਤੇ ਸ਼ਾਪਿੰਗ ਵਾਸਤੇ ਅੱਜ ਫੇਰ ਸਾਨੂੰ ਆਉਂਦੇ ਨੂੰ ਹਨੇਰਾ ਹੋ ਸਕਦਾ। ਸਤਿ ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ ਇੱਧਰ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਮੰਗੀ। ਮੰਗੀ। ਮੰਗੀ।
ਆ ਛੱਡ ਮੇਰੇ ਬਾਲ ਛੱਡ ਇੱਧਰ ਤੇ।
ਸਤਿ ਸਤਿ ਸ਼੍ਰੀ ਅਕਾਲ ਛੱਡ ਦੇ, ਛੱਡ ਦੇ।
ਛੱਡ ਦੇ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਕਰ ਦੋ ਫਿਰ, ਸਤਿ ਸ਼੍ਰੀ ਅਕਾਲ ਕਰ ਦੋ ਜੇ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਉਹ ਮੰਗੀ ਖਾਣੀ ਸੀ ਆਪਾਂ।
ਮੈਗੀ ਖਾਣੀ ਸੀ? ਖਿਲਾ ਦੂੰਗਾ ਮੇਰੇ ਪੁੱਤ ਨੂੰ, ਮੈਗੀ ਖਿਲਾ ਦੂੰਗਾ। ਪਹਿਲਾਂ ਇੱਧਰ ਕਰੋ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਨਹੀਂ ਫਿਰ ਮੈਂ ਨਹੀਂ, ਫਿਰ ਜੇ ਤੂੰ ਹਾਂ ਕੰਮ ਕਰਦਾ ਨਾ। ਹਾਂ ਹਾਂ, ਸਤਿ ਸ਼੍ਰੀ ਅਕਾਲ ਬੋਲੋ ਮੂੰਹ ਤੇ ਕਾ ਸਤਿ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ ਕਾਲ।
ਦੂਸਰੀ ਕੁੜੀ ਨੂੰ ਵੀ ਭੁੱਲ ਗਏ ਤੁਸੀਂ ਤਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੂਸਰੀ ਕੁੜੀ ਨੂੰ ਨਾ ਭੁੱਲੋ ਪਲੀਜ਼।
ਨਹੀਂ, ਤੂੰ ਕਿਤੇ ਕੋਈ ਭੁੱਲਣ ਵਾਲੀ ਚੀਜ਼ ਹੈ ਜਿਹੜੇ ਭੁੱਲ ਜਾਓਗੇ ਅਸੀਂ?
ਤਾਂ ਹੀ ਇਹ ਕਿ ਬੂਬੂ ਨੂੰ ਰਹਿਣ ਦਿਓ ਤੁਸੀਂ, ਮੈਨੂੰ ਨਾ ਭੁੱਲੋ ਬਸ।
ਦਾਦੀ।
ਬੂਬੂ ਦਾ ਰਹਿਣ ਦਿਓ, ਬੂਬੂ ਗੰਦੀ ਬਹੁਤ ਹੋ ਗਈ ਹੈ।
ਟੁੱਟ ਤਾਂ ਗਈ ਇਹ। ਚਲ ਕੋਈ ਗੱਲ ਨਹੀਂ।
ਅਗਲੀ ਬ੍ਰਾਂਡਡ ਹੈ, ਛੋਟੀ ਮੋਟੀ ਚੀਜ਼ ਨਹੀਂ ਹੈਗੀ।
ਤੇ ਸਾਡੀ ਤਿਆਰੀ ਆ ਜੀ, ਤੇ ਇੱਧਰ ਆਪਣੇ ਹਰੀ ਵਾਲੀ ਦੀਦੀ ਦੀ ਲੱਗ ਗਈ ਅੱਜ ਕਲਾਸ
ਹੂੰ ਕਿਹਦੀ ਲਾਤੀ
ਸੰਦੀਪ ਨੇ।
ਬਾਏ ਰੀਜਨ
ਨਹੀਂ, ਮੈਂ ਕਿਹਾ ਵੀ ਦੀਦੀ ਤੈਨੂੰ ਮੈਂ ਫੋਨ ਕਰਕੇ ਸੱਦਿਆ, ਤੇਰਾ ਫਰਜ਼ ਆ ਵੀ ਆਪਣੇ ਆਪ ਆਉਣ ਦਾ।
ਜ਼ਰੂਰ ਵੀ ਕੰਮ ਹੋਰ ਵੀ ਹੋ ਸਕਦੇ ਨੇ
ਐ ਤਾਂ ਉਹਨੂੰ ਹੋਰ ਵੀ ਕੰਮ ਆ।
ਫੇਰ ਜਿਹੜੇ ਹੁਣ ਬ- ਕਹਿੰਦੇ ਨੇ ਕੋਈ ਰਿਸ਼ਤੇਦਾਰ ਤੇ ਨੇ ਜਿਹੜੀਆਂ ਵਧਾਈਆਂ ਲੈਣੀਆਂ, ਮੈਂ ਕਿਹਾ ਤੂੰ ਮੇਰੇ ਨਾਲ ਡੀਲ ਕਰ ਲਾ।
ਉਹ ਨਹੀਂ, ਅਸੀਂ ਉਹਦੇ ਕੰਮ ਕਰਕੇ ਨਹੀਂ ਬੁਲਾਉਂਦੇ, ਕੰਮ ਤਾਂ ਹੁਣ
ਵੀ ਮੈਂ ਫੜ ਲਿਆ ਕਰੂੰਗੀ। ਹੈਂ
ਕੰਮ ਤਾਂ ਨਿਬੜ ਗਏ,
ਤੁਹਾਨੂੰ ਪਤਾ ਸਾਰਾ ਨਿਬੇੜਤਾ ਸੀ। ਅਸੀਂ ਬੁਲਾਉਂਦੇ ਆ ਉਹਨੂੰ ਵੀ ਆਪਣਾ
ਕੰਮ ਨਹੀਂ ਬੜਾ
ਸਾਨੂੰ ਆਪਣਾ ਮੜੀ ਫੇਸ ਦਿਖਾ ਜਾ ਕਰ, ਜਿਹੜਾ ਜੀ ਜਰਾ ਰੌਣਕ ਜੋ।
ਆਪਸ ਵਿੱਚ ਹੀ ਫੇਸ ਵੀ, ਨਾਲੇ ਜਿਹੜਾ ਰਿਸ਼ਤੇਦਾਰ ਮਾਂਜੇ ਲੈ ਕੇ ਉਹ ਆਪਣੇ ਆਪ ਲੱਗੀ ਆ।
ਨਹੀਂ ਫਿਰ ਉਹ ਜਿਹੜਾ ਅੰਦਰ ਕੰਮ ਕਰਦੀ ਭਾਂਡੇ ਮਾਂਜਦੀ
ਹੁਣ ਭਾਈ ਨਹੀਂ ਤਾਂ ਆਏ ਹੋਏ ਆ, ਉਹ ਚਾਹ ਪੀ ਕੇ ਗਿਆ, ਭਾਂਡੇ ਦੋ ਕੁ ਪਏ ਤੇ ਉਹ ਕਹਿੰਦੀ ਮੈਂ ਸਾਫ਼ ਕਰ ਦੂੰ
ਤੁਸੀਂ ਥੱਲੇ ਚੈੱਕ ਤਾਂ ਕਰੋ ਵੀ ਝਾੜੂ ਪੋਚਾ ਆਵੇ, ਬਾਹਰ ਕੱਪੜੇ ਚੈੱਕ ਕਰੋ ਵੀ
ਸਾਰਾ।
ਅੱਜ ਕਰਤਾ, ਅੱਗੇ ਕਰਦੀ ਆ ਉਹ।
ਕੱਪੜੇ ਧੋਤੇ ਵੇ।
ਲੈ ਲਿਓ। ਕ- ਅਸੀਂ ਨਾ ਨਹੀਂ ਕਰੀ, ਕਰਦੀ
ਹਾਂ ਕਰਦੀ ਆ, ਕਰਦੀ ਆ, ਅਸੀਂ ਕਿਹੜੇ ਨਹੀਂ ਕਰਦੇ।
ਫਿਰ ਤੁਸੀਂ ਕਹਿੰਦੇ ਕਹਿੰਦੇ ਕੰਮ ਕਰਕੇ ਨਹੀਂ ਬੁਲਾਉਂਦੇ।
ਅੱਜ ਨਹੀਂ ਬੁਲਾਉਂਦੇ ਤੇ ਕੰਮ ਕਰਕੇ ਅਸੀਂ ਊਂ ਕਹਿੰਦੇ ਸੀ ਵੀ ਸਾਨੂੰ ਦਰਸ਼ਨ ਦੇ ਜਾ।
ਨਹੀਂ ਕਰਦੀ
ਆਓ ਆ ਗਈ ਆ ਗਈ ਆ ਗਈ।
ਮੇਰੀ ਗੱਲ ਸੁਣ, ਅੱਜ ਲੇਟ ਹੋਈ ਨਾ ਤੇਰੇ? ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ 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 ਹਾਂ
ਤੁਹਾਨੂੰ ਪਤਾ ਹੀ ਹੈ ਵੀ ਅੱਜ ਲੇਟ ਹੋ ਗਈ। ਅੱਜ ਇਹ ਦੋਹੇ ਦਰਾਣੀ ਜਠਾਣੀ ਨੇ ਐਂ ਕਰ ਲਿਆ,
ਇੱਕ ਹਾਂ
ਇਹ ਨਹੀਂ, ਮੈਂ ਤੂੰ ਗੁੱਸਾ ਨਾ ਕਰ, ਸੁਣ
ਐਂ ਢੰਗ ਤੀ ਹੈ, ਐਂ ਢੰਗ ਤੀ ਦੇਖ ਲਓ ਹੈ।
ਇਹ ਗੁੱਸਾ ਨਾ ਕਰ।
ਇਹ ਭਾਈ ਕਹਿੰਦੇ ਹੁੰਦੇ ਦਰਾਣੀ ਜਠਾਣੀ ਆ, ਕੋਈ ਨਹੀਂ ਕਿਸੇ ਦੀਆਂ ਬਣਦੀਆਂ।
ਗੱਲ ਸੁਣੋ, ਐ ਗੱਲ ਤੀ ਕੰਮ ਸੁਣੋ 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 ਸੁਣੋ, ਨਹੀਂ ਨਹੀਂ
ਲੈ ਹੁਣ ਦੇਖ ਲੈ, ਇੱਕ ਮੋਢੇ ਬਾਤ ਰੱਖ ਲਿਆ ਦੂਈ ਨੇ ਮੇਰਾ ਰੱਖ ਲਿਆ, ਪਤਿਆਉਣੀ ਸੀ ਹੁਣ ਤੱਕ।
ਨਹੀਂ
ਕੰਮ ਕਰਕੇ ਨਹੀਂ ਤੇ ਕੰਮ ਐ ਤਾਂ ਵੀ ਸਾਨੂੰ ਤੂੰ ਅੱਜ ਦਿਖੀ ਨਹੀਂ, ਅਸੀਂ ਹੁਣ ਚਲੇ ਜਾਣਾ, ਜੇ
ਨਹੀਂ ਨਹੀਂ, ਮੈਂ
ਦੇਖੀ ਨੀ, ਇੱਕ ਅਗਲੇ ਨੂੰ ਵਧਾਈਆਂ ਦੇਣੀਆਂ ਹੁੰਦੀਆਂ ਤਾਂ ਫਿਰ
ਸਾਨੂੰ ਹਨੇਰਾ ਹੋ ਗਿਆ ਫੇਰ ਨਹੀਂ ਤਾਂ ਤੁਹਾਨੂੰ ਦਿਖਣਾ ਤਾਂ।
ਹਾਂ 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 ਅਬੇ ਮੇਰੀ ਭੈਣ ਆ।
ਉਹ ਤੇ ਤੂੰ ਰਹਿ ਜਾਂਦੀ, ਉਹਦੇ ਵਿੱਚ ਸਾਨੂੰ ਦੁੱਖ ਲੱਗਦਾ ਨਾ, ਸਾਨੂੰ ਦੁੱਖ ਲੱਗਦਾ।
ਆਹ ਆਹ ਠੱਬਾ
ਮੇਰੀ ਗੱਲ ਸੁਣ ਭਾਬੀ, ਇੱਕ ਸੂਟ ਲਿਆ ਕੇ ਰੱਖ ਕੇ ਜਾਂ ਮੈਂ ਪਾ ਲਿਆ ਕਰੂੰਗਾ ਫਿਰ ਜਦੇ।
ਹੈ।
ਤੇਰੀ ਦਾੜੀ ਦਿਖਣਾ ਕਰੂੰ।
ਫਿਰ ਜਿਹੜਾ ਲੰਬਾ ਲੰਜਾ ਹੈ ਮੂੰਹ ਲਕੋ ਘੁੰਡ ਕੱਢ ਲਿਆ ਕਰਨਾ, ਭਾਈ ਕਾਤੇ ਕੱਢਿਆ ਵਾ ਵੀ ਮੇਰੇ ਭਾਈ ਮੂੰਹ ਪਰ ਹੋਇਆ ਵਾ ਅੱਜ ਕੁਛ ਫਲਾਣਾ ਕੰਮ ਜਾ।
ਐ ਦੇਖੀ ਕਾਹਨੂੰ ਨਹੀਂ ਕਾਹਨੂੰ ਐ ਕਰ ਲਿਆ, ਐ ਬਹੁਤਾ ਨਾ ਕਰੇ, ਐ ਕਰ ਲਿਆ।
ਹਾਂ ਬਸ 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 ਬਸ
ਆ ਲਓ ਜੀ ਦੁੱਧ
ਠੀਕ ਆ।
ਫਿਰ ਆ ਕਰ ਉਹ ਪੰਡ ਦੁੱਬ ਦੀ ਪੱਟ ਕੇ ਨਾ ਬੰਨ ਕੇ ਰੱਖ ਦੇਣਾ।
ਪੱਟ ਕੇ ਇੱਥੇ ਰੱਖ ਦੇਣੀ ਆ ਵੀ ਭਾਈ ਆਹ ਤੁਹਾਡੇ ਵੀ ਤੁਹਾਡੇ ਵਾਸਤੇ ਰੱਖ ਕੇ ਗਈ ਵੀ ਆ, ਠੀਕ ਨੀ ਗੱਲ?
ਹਾਂ ਹਾਂ, ਸਹੀ ਗੱਲ ਹੈ।
ਹਾਂ, ਆ ਚਲੋ ਚਲੋ
ਹਾਂ
ਮੈਂ ਇਹ ਮੇਰੀ ਇਹਨਾਂ ਕੋਲ ਲੱਗੀ ਸ਼ਰਤ ਹੁਣ ਹੁਣ ਇਹਨੂੰ ਮੈਂ ਕਹਿੰਦਾ ਵੀ ਸੱਤ ਵਜੇ ਤੱਕ ਜੇ ਤੁਸੀਂ ਉੱਠ ਕੇ ਕੰਮ ਨਿਬੇੜਦਿਆ ਕਰੋਗੇ ਘਰ ਦਾ ਸਾਰਾ, ਤੁਹਾਨੂੰ ਦਸ ਦਸ ਹਜ਼ਾਰ ਰੁਪਇਆ ਦੇ ਦੇਣੇ ਆ।
ਹਾਂ ਹਾਂ,
ਮੰਨ ਗਈਆਂ ਭਾਈ ਇਹ ਹੁਣ ਇਹ।
ਮੰਨ ਗਿਆ।
ਹਾਂ
ਅੱਛਾ ਤਾਂ ਠੀਕ।
ਚਾਰ ਵਜੇ ਦੇ ਉੱਠੇ ਹੋਏ ਆ ਜੀ ਅਸੀਂ, ਸੱਤ ਵਜੇ ਦੇ ਨਹੀਂ ਉੱਠੇ।
ਹੈ ਨੀ ਸੱਤ ਵਜੇ
ਐ ਪੈਸਾ ਲਾ ਦੂ।
ਪੈਸੇ ਦੇ ਲਾਲਚ ਨੂੰ ਨਹੀਂ, ਉਹ ਤਾਂ ਪੇਟ ਹੀ ਖਰਾਬ ਹੋ ਜਾਂਦਾ ਹੈ।
ਹਾਂ,
ਕੱਲ ਦਾ ਪੇਟ ਖਰਾਬ ਹੈਗਾ, ਚਾਰ ਵਜੇ ਉੱਠੇ ਹੋ ਟੱਬਰ।
ਚਲੋ ਚੱਲੀਏ ਫਿਰ, ਇੱਧਰ ਦੇਖੋ।
ਆ ਨਹੀਂ, ਪੇਟ ਤਾਂ ਹੋ ਗਿਆ ਖਰਾਬ। ਪਤਾ ਕਿਆ ਗੱਲ ਹੈ ਤੇਰਾ ਪੇਟ ਤਾਂ ਖਰਾਬ ਹੋ ਗਿਆ, ਰਾਤ ਕੜੀ ਚ ਮੈਂ ਮਿਰਚਾਂ ਜ਼ਿਆਦਾ ਪਾਤੀਆਂ।
ਹੂੰ
ਏ ਭਾਈ ਵਾਹਿਗੁਰੂ, ਮੈਂ ਤੇ ਪਾਪਾ ਤਾਂ ਅੱਜ ਬਹੁਤ ਬੁਰਾ ਹਾਲ ਰਿਹਾ ਕਿ ਕੀ ਜਾਂਦਾ।
ਨਹੀਂ ਮਿਰਚ ਹਾਂ ਮੈਂ ਕਿਹਾ ਜੈਸਮੀਨ ਹਾਂ ਬਾਬਾ ਨਿਕਲ ਬਾਹਰ।
ਮੈਂ ਗਏ ਪਾਪਾ ਆ ਜਾਓ ਬਾਹਰ।
ਕਰਨ ਵੀਰ ਨਹੀਂ ਕਿੰਨੇ ਚਾਅ ਨਾਲ ਕੜੀ ਖਾਂਦਾ।
ਹਾਂ,
ਨਹੀਂ
ਇਹ ਮੈਨੂੰ ਨਾ ਇੱਕ ਕੰਮ ਕਰ ਦੋ, ਮੈਨੂੰ ਪੌਂਠਾ ਹੀ ਪਾ ਦੋ, ਕੜੀ ਚ ਮਿਰਚਾਂ ਹੀ ਬਹੁਤ ਆ।
ਨਹੀਂ
ਮੈਂ ਕਿਹਾ ਬੜਾਈ ਪਾ ਕੇ ਖਾ ਲਾ।
ਆਂਟੀ ਬਹੁਤ ਮਿਰਚਾਂ ਤੀਆਂ ਲੈ।
ਨਹੀਂ ਨਹੀਂ ਨਹੀਂ,
ਐਨੀਆਂ ਜੈਸਮੀਨ ਐਨੀਆਂ ਵੀ ਨਹੀਂ ਹੈਗੀਆਂ।
ਪਰ ਕਰ
ਹਾਂ ਮਾੜੀ ਲਿਮਟ ਵਿੱਚ ਦੀ ਪਰ ਖਰਾਬ ਕਰਿਆ ਉਹਨਾਂ ਨੇ, ਪਤਾ ਨਹੀਂ ਕੀ ਚੱਕਰ।
ਨਹੀਂ, ਨਿਆਣੇ ਨੂੰ ਨਿਆਣੇ ਲੱਗਦੀਆਂ ਚੱਲ।
ਨਹੀਂ ਹੁਣ
ਪਤਾ ਕਿਆ ਗੱਲ ਹੋਣੀ, ਫਿਰ ਲੂਣ ਘੱਟਦਾ, ਲੂਣ ਤਾਂ ਪਾਤਾ ਹੋਣਾ ਦੁਬਾਰਾ ਫਿਰ।
ਪਾ ਲਿਆ ਤਾਂ।
ਚੱਲ ਕੋਈ ਗੱਲ,
ਇਹ ਪਤਾ ਕਿਆ ਚੱਕਰ ਆ, ਤੁਸੀਂ ਲਾਈਵ ਹੋ ਗਏ ਉਸ ਸਮੇਂ ਜਦ ਮਿਰਚਾਂ ਮੁਰਚਾਂ ਘੱਟ ਵੱਧ ਗਿਰ ਗਈਆਂ, ਲਾਈਵ ਹੋਏ ਹੋਏ।
ਪਤਾ ਹੀ ਨਹੀਂ ਲੱਗਦੀਆਂ।
ਨਹੀਂ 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 ਨਹੀਂ, ਮੈਂ ਤੇ ਪਹਿਲਾਂ ਮਿਰਚਾਂ ਜ਼ਿੱਬੇ ਕਰਤੀਆਂ।
ਠੀਕ ਆ,
ਅੱਛਾ ਉਹ ਤਾਂ ਪਹਿਲੀ ਪਹਿਲੀ ਹੁੰਦੀ ਆ,
ਹਾਂ, ਮਿਰਚਾਂ ਪਹਿਲੇ ਕਰਤੀਆਂ, ਗਰੰਡਰ ਮੈਂ ਪਹਿਲੇ ਕਰਤੇ।
ਚਲ ਕੋਈ ਗੱਲ ਨਹੀਂ,
ਇੱਕ ਤਾਂ ਇਹ ਵਿੱਕੀ
ਨਹੀਂ, ਮੈਂ ਇਹਨੂੰ ਤਾਂ ਪਤਾ ਤਾਰੀਆਂ, ਮੈਂ ਚਾਰ ਹੋਰ ਫਾਲਤੂ ਮੈਂ ਉਧਰ ਸਬਜ਼ੀ ਚ ਪਾਈਆਂ, ਮੈਨੂੰ ਘੱਟ ਲੱਗੀਆਂ।
ਇਹ ਵੀ ਗੱਲ ਠੀਕ ਆ।
ਠੀਕ ਆ,
ਇਹ ਵਿੱਕੀ ਦੇ ਹੋਰ ਨਾਲ ਸਲਾਹ ਕਰਦੇ, ਵਿੱਕੀ ਨੂੰ ਮਿਰਚ ਖਾਣ ਦੀ ਤੇਜ਼ ਆਦਤ।
ਚਲੋ ਕੋਈ ਗੱਲ ਨੀ। ਬਸ
ਉਹ ਕਹਿੰਦੇ
ਨਾ ਮੈਨੂੰ ਵੀ ਮਿਰਚ ਖਾ ਲਈ ਤੇ ਜਦ ਪਤਾ ਹੀ ਨਹੀਂ ਕਿਆ ਹੋਇਆ, ਰਾਤ ਤਾਂ ਚਾਰ ਪੰਜ ਵਾਰ ਗਿਆ ਠਾ ਠਾ ਸਵੇਰ ਤੋਂ ਉੱਠ ਕੇ ਦੋ ਵਜੇ ਤੇ ਲੈ ਕੇ।
ਤੂੰ ਕਿਆ ਕਹਿਣ ਲੱਗੀ ਸੀ ਸੰਦੀਪ?
ਚੱਲ ਐ ਹੋ ਗਿਆ, ਢਿੱਡ ਸਾਫ਼ ਹੋ ਗਿਆ।
ਇਹ ਵੀ ਗੱਲ ਹੈ, ਹੁਣ ਹੋਣਾ ਚਾਹੀਦਾ, ਸਾਰੇ ਕੰਮ ਜ਼ਰੂਰੀ ਹੋਣੇ ਚਾਹੀਦੇ ਆ।
ਖੜ ਜਾ।
ਇਹ ਕਿੱਥੇ ਚੱਕੀ ਹੈ?
ਇਹ ਪਾਪਾ।
ਚੌਲ ਖਾਂਦੇ ਦੇਖ, ਖੜੇ ਖੜੇ ਦੇਖ ਲਓ।
ਹਾਂਜੀ ਇਹ ਜਣੇ ਕਾ ਕਿ ਹੈ ਸ਼ਨੇ ਪਾਪ ਓਏ
ਮੇਰਾ ਬੱਚਾ।
ਪਾਪਾ ਨੇ ਲੋਕਾਂ ਨੂੰ ਜਾਣਾ।
ਓਏ ਸ਼ਨੇ ਪਾਪਾ ਦਾ ਪੁੱਤ ਓਏ ਜਾਣਾ ਮੇਰੇ ਕਾ ਮੰਮਾ ਨੇ
ਹਾਂਜੀ,
ਆਂਟੀ ਨਾਲ ਮੈਚਿੰਗ ਕਰੀ ਹੋਈ ਹੈ, ਆਂਟੀ ਨਾਲ ਮੈਚਿੰਗ ਕਰੀ
ਜਾਣਾ ਹੈ।
ਹਾਂ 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 ਹਾਂ,
ਹੋਈ ਹੈ। ਥੱਲੇ ਕਿੱਥੇ ਨੂੰ ਥੱਲੇ ਨੂੰ ਚੱਲੀਏ ਆਪਾਂ।
ਆ ਦੇਖਦੀ ਆਪਾਂ।
ਮੇਰਾ ਹੈਲੋ ਤਾਂ ਲਿਆ, ਹੈਲੋ ਕੈਮਰਾ।
ਮੈਂ ਵੀ ਜਾਣਾ ਹੈ,
ਸਵੀਰ ਚੱਕ ਲਓ ਬੈਗ ਬੂਗ ਜੇ ਰੁਪਈਏ ਰੁਪਈਏ ਚੱਕ ਲਓ ਫਿਰ ਚੱਲੀਏ।
ਮੈਂ ਵੀ ਜਾਣਾ ਹੈ,
ਚਲੋ ਚਲੋ ਚਲੋ।
ਸਹੀ ਹੈ, ਬੈਗ ਸਾਡੇ
ਮੈਂ ਵੀ ਜਾਣਾ ਹੈ,
ਅੱਛਾ
ਪਾਪਾ ਮੈਂ
ਮੈਂ ਵੀ ਜਾਣਾ ਹੈ।
ਜੇ ਦੋ ਚਾਰ ਰੋਟੀਆਂ ਬੰਨ ਲਓ ਨਾਲ, ਉੱਥੇ ਰਸਤੇ 'ਚ ਖਾ ਲੂੰਗੇ ਕਿਤੇ।
ਲੈ।
ਕਿਆ ਬੰਨ ਲਾ।
ਮਹਾਂ ਦੋ ਚਾਰ ਰੋਟੀਆਂ ਬੰਨ ਲਓ ਨਾਲ ਜਿਹੜੀਆਂ ਪਈਆਂ ਰਸਤੇ 'ਚ ਖਾ ਲੂੰਗੇ।
ਹੈਗੀ ਕੋਈ ਕੜੀ ਹੈਗੀ ਆ?
ਹਾਂ,
ਚੱਲ ਚੱਲੀਏ।
ਕੜੀ ਪਾ ਕੇ।
ਚਲੋ ਫਿਰ ਕਿਆ ਸੋਚੀ ਜਾਂਦੀ ਸੀ ਵੀਰ?
ਚਲੋ ਚਲੋ, ਮੈਂ ਤਾਂ ਉਹ ਲੱਗੀ ਸੀ ਸਮਾਨ ਦਾ ਚੱਕਣ।
ਚਲੋ ਚਲੋ।
ਮੇਰਾ ਫੋਨ ਪਿਆ ਹੋਣਾ ਇੱਥੇ ਦੇਖੀ ਤਾਂ।
ਪਾਪਾ ਮੈਂ ਬੜਾ ਤਾਂ ਪਾ ਲਿਆ, ਤਾਰ ਦੇਖ ਲਿਓ।
ਦੋਹੇ ਦੋਹੇ ਉਹ ਪਾਵਰ, ਉਹ ਤਾਰ ਚੱਕ ਪੁੱਤ, ਜਾ
ਆ ਲਓ।
ਕੀ ਆ ਨਾ ਹਨੀ, ਕੱਪੜੇ ਤਾਂ ਹੋ ਗਏ ਹੈ।
ਉਹ ਉਹਦੇ ਸਾਹਮਣੇ ਪਈ ਤਾਰ ਤਾਰ।
ਹਾਂਜੀ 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 ਹਾਂਜੀ।
ਹਨੀ, ਬਸ ਮੈਂ ਪੋਚਾ ਹੀ ਆ।
ਬਸ ਇੱਕ ਪੋਚਾ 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 ਵੀ ਚੱਲ ਭਾਬੀ ਭਲਾ ਲਾ ਤਾਂ ਠੀਕ ਹੈ, ਸਾਫ ਹੀ ਹੈ ਤਾਂ।
ਨਾ ਕੋਈ ਅਰਥ ਨਾ ਹੁੰਦਾ।
ਕਿਆ ਹੋ ਗਿਆ?
ਮੇਰੇ ਤੇ ਕੁੰਡਾ ਲੱਗ ਗਿਆ, ਭੁੱਲ ਗਈ।
ਅੱਛਾ,
ਹੁਣ ਦੇਖੋ ਕਹੂਗੀ ਮੈਨੂੰ ਕੁੰਡਾ ਲੱਗ ਗਿਆ।
ਮੈਂ ਚਲੀ ਜਾਣਾ ਇਹ ਵਿੱਕੀ ਤੋਂ ਵੀ ਆ।
ਵਿੱਕੀ ਦੌਰੀ ਆ। ਹੂੰ
ਮੈਂ ਜਾਵਾਂ ਜੇ ਤਾਂ ਸਰਦਾ ਤਾਂ ਸਾਰ ਲਊ ਮੈਂ।
ਤਾਰ ਦਾ ਸਾਹ ਮੈਂ ਆਰਾਮ ਕਰ ਲਵਾਂ ਦੋ ਘੜੀ ਐ।
ਹੋਰ ਮੈਂ ਵਿਆਹ 'ਚ ਫਿਰ ਨੱਚਣਾ ਵੀ ਆ।
ਉਹ ਕਹਿੰਦੀ ਸੀ, ਕਹਿੰਦੀ ਭੁਲੇਖਾ ਲੱਗ ਗਿਆ, ਕਹਿੰਦੀ ਅੰਦਰ ਜਾ ਕੇ।
ਨਹੀਂ, ਉਹ ਗੱਲ ਕਰਦੀ ਆ।
ਕਿੱਧਰ ਚਲੇ ਗਏ ਸੁਖਵੀਰ?
ਚਲੋ ਚਲੋ, ਮੈਂ ਉਹ ਸਮਾਨ
ਛੋਟੀ ਤਾਰ ਵੀ ਲੈ ਲਈ, ਚਾਰਜਰ ਦੋਨੇ ਹੰਡਰਡ ਹੰਡਰਡ ਪਰਸੈਂਟ।
Very good job. ਹਾਂ,
ਇਹਨਾਂ ਜਦ ਕਿ ਨੇਤਰ ਮੇਰੇ ਤਾਂ ਅੱਜ ਦਰਦ ਹੁੰਦਾ।
ਹੁੰਦਾ।
ਉਹ ਨਹੀਂ, ਤੁਸੀਂ ਮੈਨੂੰ ਇਹ ਦੱਸੋ, ਭਾਬੀ ਦਾ ਸੂਟ ਭਾਬੀ ਨੂੰ ਦੇ ਦਿੱਤਾ ਕਿ ਨਹੀਂ?
ਦੇਣਾ ਭਾਬੀ ਨੂੰ, ਲੈਣੀ
ਫਿਰ ਕਦ ਸਵਾਉਣਾ ਉਹਨੇ?
ਉਹ ਨਹੀਂ, ਉਹ ਲੈ ਆਂਦਾ ਸੀ, ਲਾਈਨਿੰਗ ਭੁੱਲ ਗਏ ਤੇ ਉਹ ਅੱਜ ਲਾਈਨਿੰਗ ਲਿਆਵਾਂਗੇ, ਦਵਾਂਗੇ ਇਹਨਾਂ ਨੂੰ।
ਲੈਣੀਆਂ ਲੈ ਕੇ ਆਉਣੀ। ਨਹੀਂ ਹੈ, ਦੇਖੋ, ਖੜ ਜਾਓ, ਹੁਣੇ ਦਿਖਾ ਦਿਓ।
ਹਾਂ, ਉਹ ਦਿਖਾ ਦੇ।
ਦਿਖਾਉਣਾ ਕਿਆ ਬਈ?
ਵੀ ਸੂਟ ਲਾ ਕੇ ਅਸੀਂ ਰੱਖਿਆ ਹੋਇਆ।
ਅੱਛਾ,
ਠੀਕ ਹੈ।
ਹਾਂ, ਲਾਈਨਿੰਗ ਕਰਕੇ ਨੀ ਦਿੱਤਾ।
ਉਹ ਫਿਰ ਇਹਨੇ ਸਵਾਉਣਾ ਵੀ ਹੋਣਾ ਨਾ, ਚੱਕਰ ਇਹ ਹੈ ਨਾ ਗੱਲ।
ਬਾਈ ਦੀ ਲੋਈ।
ਹਾਂ,
ਬਾਈ ਨੂੰ ਮੈਂ ਤਾਂ ਲੋਈ ਦਿੱਤੀ ਆ, ਸੂਟ ਵੀ ਦੇ ਸਕਦੀ ਸੀ। ਮੈਂ ਕਿਹਾ ਬਾਈ ਦੀ ਲੋਈ ਫਟੀ ਹੋਈ, ਮੈਂ ਤਾਂ ਕਰ।
ਅੱਛਾ,
ਆਹ ਸੂਟ ਆ, ਇਹਦੀ ਚੁੰਨੀ ਮੈਂ ਕੱਢ ਲਈ।
ਇਹਦੇ ਸੁਖਵੀਰ ਦਾ ਵੀ ਤੇ ਇਹਦੇ ਨਾਲ ਦਾ ਹੀ ਕਿੱਥੇ ਆ ਉਹ?
ਹੋਰ ਕਿਆ।
ਅੱਜ ਹਟਦੀ ਨਹੀਂ। ਅੱਜ ਸੁਖਵੀਰਾਂ ਨੇ ਮੈਨੂੰ ਪੰਪ ਪੰਪ ਜਿਹਾ ਦੇ ਕੇ ਅੱਜ ਮੇਰਾ ਖਰਚਾ ਕਰਵਾ ਦੇਣਾ।
ਸੁਖਬੀਰ ਨੂੰ ਸੂਟ ਹੋਰ ਦਵਾ ਲੈਣਾ ਆਪਾਂ ਨੇ।
ਭਾਬੀ ਨੂੰ ਪੁੱਛ ਲਓ ਵੀ ਠੀਕ ਲੱਗਦਾ ਇਹ?
ਠੀਕ ਆ, ਮੈਂ ਕਿਹਾ ਠੀਕ ਆ।
ਮੈਂ ਉਹੀ ਗੱਲ ਕਹੀ, ਮੈਂ ਕਿਹਾ ਦੀਦੀ ਤੂੰ ਉਹ ਨਾ ਕਰੀ।
ਨਹੀਂ ਨਹੀਂ, ਠੀਕ ਆ, ਮੈਨੂੰ ਠੀਕ ਆ, ਠੀਕ ਆ।
ਅੱਛਾ, ਫੇਰ ਠੀਕ ਆ।
ਹਾਂ, ਉਹ ਕਰ ਲੈ ਰੱਖ ਲੈ।
ਹਾਂ, ਪਸੰਦ ਆ ਤਾਂ।
ਪਸੰਦ ਹੈ ਆ, ਪਸੰਦ ਆ ਤੈਨੂੰ ਕਹੀ ਜਾਂਦੀ ਭਾਈ, ਪਸੰਦ ਆ।
ਹਾਂ
ਲਓ, ਮੈਂ ਲੋਡ ਕਰਕੇ ਪਾਉ।
ਚਲੋ, ਮੈਂ ਚੱਲਿਆ ਗੱਡੀ ਦੇ ਕੋਲ ਨੂੰ, ਥੱਲੇ ਨੂੰ ਆ ਜਾਓ ਫਟਦੀ ਫਟ, ਠੀਕ ਹੈ ਨਾ?
ਦੋ ਚਾਰ ਦੋ ਚਾਰ
ਬਥੇਰੀਆਂ ਬੀਬੀ ਨੂੰ ਤਾਂ ਵੀ ਆਂਦੇ ਗੀਤ ਤਾਂ ਹੀ।
ਪਤਾ ਪਿਆ ਤਾਂ ਕਹਿੰਦੇ ਮੇਰੀ ਬੀਬੀ ਨੂੰ ਪਹਿਲਾਂ ਲੈ ਜਾਂਗੇ।
ਲਓ ਜੀ, ਅਸੀਂ ਰਸਤੇ ਵਿੱਚ ਤੇ ਆਪਣੀ ਮਾਸੀ ਦੀ ਕੁੜੀ ਜੁਆਇਨ ਕਰ ਲਈ, ਆਪਣੀ ਭੈਣ।
ਮੈਂ ਕਿਹਾ
ਇਹ ਵੀ ਜਾਊਗੀ ਸਾਡੇ ਨਾਲ ਜਿੱਥੇ ਨੂੰ ਜਾਣਾ ਸੀ।
ਬਸ ਪਹਿਲਾਂ ਤਾਂ ਜੀ ਜਾ ਹੁੰਦਾ ਸਾਤੇ ਮੌਕੇ ਪਰ ਆ ਜਾਊਂਗੇ, ਠੀਕ ਆ। ਫਿਰ ਆ ਡੰਗਰ ਨੀ ਨਾ ਸਾਂਭ ਹੁੰਦੇ ਪਿੱਛੇ ਤੇ।
ਇਹ ਵੀ ਗੱਲ ਹੈਗੀ ਆ।
ਹਾਂਜੀ।
ਨਾ, ਬੀਬੀ ਨੇ ਵਿਆਹ ਨੂੰ ਤਾਂ ਆਉਣਾ ਕਹਿੰਦੀ ਆ, ਸੂਟ ਦਿੱਤਾ
ਹਾਂ।
ਆਊਗੀ, ਹਾਂ।
ਹੋਇਆ। ਚਲੋ ਠੀਕ ਹੈ ਜੀ ਫਿਰ।
ਚਲੋ
ਸਾਡੇ ਨਾਲ ਤਾਂ ਇੰਨਾ ਚੌੜਾ ਵੀ ਮਸਾਂ ਸਾਡੇ ਰਿਸ਼ਤੇਦਾਰ ਹੋਣ ਲੱਗੇ।
ਹਾਂ, ਇਹ ਤਾਂ ਹੈਗੀ ਹੈਗਾ।
ਠੀਕ ਹੈ ਜੀ।
ਚਲੋ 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 ਫਿਰ ਚਲੋ।
ਬੀਬੀ ਮਿਲਤੇ हैं।
ਲਓ ਜੀ, ਹੁਣ ਚਾਹ ਪੀ ਲਈਏ। ਇਹ ਆ ਗਿਆ ਰਾਇਲ ਢਾਬਾ।
ਖੁੱਲਾ ਲੰਗਰ ਚੱਲ ਰਿਹਾ, ਖੁੱਲਾ ਲੰਗਰ ਚੱਲ ਰਿਹਾ, welcome.
ਕਿਆ ਚੀਜ਼ ਆ?
ਚਲੋ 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 ਚਲੋ, ਅੰਦਰ ਚਲੋ ਛੇਤੀ, ਆਪਾਂ ਲੇਟ ਹੋ ਜਾਣਾ,
ਸ਼ੇਰ।
ਚਲੋ ਚਲੋ ਚਲੋ।
ਲੇਟ ਹੋ ਜਾਣਾ, ਲੇਟ ਹੋ ਜਾਣਾ। ਇਹ ਲਾਇਨ ਹੈ ਬੇਟਾ, ਲਾਇਨ, ਸ਼ੇਰ ਲਾਇਨ। ਹੂੰ
ਅੰਦਰ ਅੰਦਰ ਚਲੋ ਕਹਿੰਦੇ।
ਵਾਸ਼ਰੂਮ ਕਿੱਥੇ? ਆ ਜਾ।
ਰੀਤ ਨੂੰ ਕਰਾਉਣਾ ਸੀ ਨਾ। ਆ ਜਾ ਦੀਦੀ, ਤੁਸੀਂ ਬਹਿ ਜਾਓ।
ਵੀ ਜਿੰਨੀਆਂ ਮਰਜ਼ੀ ਉਹ ਕਿਸੇ ਨੂੰ ਮੰਗਣੇ ਦੀ ਲੋੜ ਨਹੀਂ ਪੈਂਦੀ।
ਅੱਜ ਮੈਨੂੰ ਕਹਿੰਦਾ
ਕਹਿੰਦੇ ਚਾਹ ਗਲੇ ਸਾਰ ਲੈਣਾ, ਕਹਿੰਦੇ ਚਲੋ ਗਾਹਾਂ ਦੇਖ ਕੇ ਦੇਖ ਲਾਂ ਸਾਰਾ।
ਅਸੀਂ ਕੋਈ ਨਹੀਂ ਲੱਗਿਆ, ਤੁਸੀਂ ਕਿਹਾ ਤਾਂ ਚੱਲ ਸਾਰ ਲੋ। ਦੇਖ ਲਾ ਜੱਸੋ, ਤੇਰਾ ਭਾਈ ਦੇਖ ਲੈ ਕਿੰਨਾ ਝੂਠੇ।
ਤੁਹਾਨੂੰ ਜਾ ਕੇ ਫਰੂਟ ਦਵਾ ਦੂੰਗੇ।
ਰਸਤੇ 'ਚ ਰਸਤੇ 'ਚ ਕਹਿੰਦੇ ਫਰੂਟ ਲੈ ਲੂੰਗਾ ਕਿਸੇ ਦੇ।
ਮੈਨੂੰ ਲੱਗਦਾ ਤਾਂ ਹੀ ਉਹ ਮੈਨੂੰ ਲੈ ਆਏ।
ਮੈਂ ਕਿਹਾ ਚੱਲ ਭਾਈ ਲੈ ਲਿਓ ਭਾਈ।
ਜਾਸਮੀਨ, ਰੀਤ ਦੀ ਚਾਹ ਪੁੱਤ ਠੰਡੀ ਕਰ।
ਨਹੀਂ, ਅਸੀਂ ਕਿਹਾ ਤਾਂ
ਮੁੱਕਰ ਗਈਆਂ।
ਮੈਂ ਕਿਹਾ ਤਾਂ ਮੈਂ ਕਿਹਾ
ਨਹੀਂ, ਅਸੀਂ ਕਿਹਾ ਤਾਂ ਵੀ ਅਸੀਂ ਵੀ
ਜਾਂ
ਮੈਂ ਕਿਹਾ ਤਾਂ
ਚਾਹ ਬਣਾ ਲਓ।
ਭਾਬੀ ਨੇ ਤਾਂ ਤਾਂ ਕਿਹਾ ਤਾ।
ਵੀ ਬਈ ਘਰੋਂ ਰੋਟੀ ਖਾ ਕੇ ਇਹਨੇ ਚਾਹ ਨਾਲ ਹਜਮ ਹੋ ਜੂ, ਥੋੜੀ ਜਿਹੀ ਭੁੱਖ ਹੋਰ ਲਾ ਜੂਗੀ, ਫਿਰ ਆਪਾਂ ਕੁਛ ਖਾ ਲੂਗੇ।
ਹੂੰ।
ਹਾਂ,
ਉਹ ਨਹੀਂ, ਉਹ ਫਿਰ
ਜਿਹੜਾ ਬੰਦਾ ਚਾਹ
ਜਿਹੜਾ ਬੰਦਾ ਚਾਹ ਨਹੀਂ ਪੀਂਦਾ ਉਹ
ਆਏ
ਉਹਦੇ ਵਾਸਤੇ ਵੀ ਚਾਹ ਸਪੈਸ਼ਲ ਠੰਡੀ ਕਰਨ ਨੂੰ ਲਿਆਂਦਾ ਹੋਇਆ ਨੇ।
ਰਸਤੇ ਦੇ ਵਿੱਚ ਜੀ ਟੁੱਟ ਟੁੱਟ ਕੇ ਪੈ ਗਏ ਇਹ। ਇਹਨਾਂ ਨੇ ਖਰੀਦੇ ਰਸਤੇ ਦੇ ਵਿੱਚ ਤੇ ਉਹ ਕਿਆ ਕਹਿੰਦੇ, ਪਾਪੜ ਦੇ ਪਾਪੜ ਲੈ ਪਾਪੜ।
ਪਾਪੜ, ਅਮਰੂਦ, ਅਮਰੂਦ,
ਮਰੂਦ ਤਾਂ ਕੁੜੀ ਦੇ ਸਹੁਰੇ ਤੇ ਆ ਗਏ।
ਹੂੰ,
ਬਿਸਕੁਟ।
ਮੈਂ ਬੱਚੇ ਪੀਂਦਾ ਤਾਂ ਨਹੀਂ।
ਚਲੋ ਠੀਕ ਹੈ।
ਓਵਰਲੋਡ ਤਾਂ ਹੁਣ।
ਲਓ ਜੀ, ਕਹਿੰਦੇ ਹਮ ਕੁਲਚੇ ਖਾਏਂਗੇ। ਉਹ ਮੱਖਣ ਜੀ ਦੇ ਤੜਕੇ ਵਾਲੇ ਮੱਖਣ ਵੀ ਇੱਧਰ ਵੀ ਹੈਗਾ ਇੱਕ ਬੰਦਾ। ਸੁਸਤ ਹੋ ਗਏ, ਇਹਨਾਂ ਨੂੰ ਖਿਲਾ ਪਲਾ ਕੇ ਹੁਣ ਬਾੜਨਾ ਬਾਜ਼ਾਰ ਦੇ ਵਿੱਚ, ਤਾਂ ਛੇਤੀ ਇਹ ਨਿ- ਨਿਕਲ ਕੇ ਆਉਂਗੇ।
ਹਾਂ,
ਹਾਂਜੀ, ਇਹ ਜੀਜੀ ਪਹਿਲਾਂ ਖਾਣ ਲੱਗ ਗਿਆ ਮੇਰਾ ਪੁੱਤ।
ਪਹਿਲਾਂ ਬਾਹਰ।
Thank you ਕਹਦੇ ਪਾਪਾ ਨੂੰ
thank you.
ਤੇ ਖਾ ਲਓ। ਆਜੋ ਆਜੋ, ਮਿਠਾ ਖਾ ਲਓ।
ਬਣਾ ਦੇ ਵੀ ਵਧੀਆ ਜੀ, ਠੀਕ ਹੈ ਨਾ। ਇੱਕ ਮੈਂ ਥੋੜਾ ਮਿਰਚੀ ਡਾਲ ਦੇਣਾ, ਬਾਕੀ ਮੈਂ ਲਿਮਟ ਸੇ ਮਿਰਚੀ ਡਾਲਨੀ ਹੈ ਨਾ।
ਆ ਦੇਖ ਲਓ ਰੋਂਡੀ ਬੰਦੇ, ਪਾਪਾ ਖਾਂਦੇ ਆਈ ਜਾਂਦੇ ਆ, ਇਹਨਾਂ ਨੂੰ ਤਾਂ ਕੁਲਚਾ ਹੀ ਨਹੀਂ ਮਿਲਿਆ ਹੈਗਾ। ਜੈਸ
ਦੇਖੋ, ਤੁਹਾਨੂੰ ਮੈਂ ਗੱਡੀ ਗੱਡੀ ਤੁਹਾਨੂੰ ਮੈਂ ਗੱਡੀ 'ਚ ਖੜਾਤਾ ਤਾਂ ਮੇਰੀ ਵਾਰੀ ਆ ਗਈ, ਹੁਣ ਤੁਸੀਂ ਰੋਣ ਲੱਗ ਗਏ।
ਨਹੀਂ, ਤੁਸੀਂ ਦਿਖਾ ਕੇ ਕਿਉਂ ਖਾ ਰਹੇ ਹੋ?
ਫੜ ਕੇ ਖਾਣਾ
ਦਾ ਮੇਨ ਪ੍ਰੋਬਲਮ is ਤੁਸੀਂ ਦਿਖਾ ਕੇ ਕਿਉਂ ਖਾ ਰਹੇ ਹੋ?
ਮੈਂ ਕਹਿੰਦਾ ਕ੍ਰਾਸ ਕਰੋ, ਆ ਜਾਓ।
ਚਲੋ ਚਲੋ ਚਲੋ, ਕਰੋ ਕ੍ਰੋਸ। ਸੋ ਅੰਬਾਲੇ ਸ਼ਹਿਰ 'ਚ ਪਹੁੰਚ ਗਏ ਅਸੀਂ, ਠੀਕ ਆ। ਬੱਸਾਂ ਦੀ ਇੱਧਰ ਆਵਾਜ਼ਾਂ, ਰਸ਼ ਬਹੁਤ ਜ਼ਿਆਦਾ। ਅਚਾਰ ਵਾਲੀਆਂ ਮਿਰਚਾਂ, ਹਲਦੀ, ਖਾਸਾ ਕੁਛ। ਸੋ ਰਸ਼, ਠੰਡਾਂ ਦੇ ਕੱਪੜੇ।
ਕੈਮਰਾ ਬਹੁਤ ਵਧੀਆ ਲੈ ਰੱਖਿਆ।
ਹਾਂ, ਸ਼ੁਕਰੀਆ ਜੀ, ਸ਼ੁਕਰੀਆ।
ਪਰਲੇ ਪਾਸੇ ਕ੍ਰਾਸ ਕਰਨਾ ਬੇਟੇ ਆਪਾਂ ਨੇ।
ਚਲੋ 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 ਚਲੋ, ਕਰਾਓ। ਪੰਜਾਬੀ ਜੁੱਤੀਆਂ। ਹੂੰ, ਇੱਤਾ ਕਰਾਓ ਕੱਪੜਾ ਮਾਰਕੀਟ।
ਕੱਪੜੇ ਹੀ ਕੱਪੜੇ, ਕੋਟੀਆਂ। ਹੂੰ, ਕਿੰਨੇ ਸੋਹਣੇ ਸੋਹਣੇ। ਆਓ ਆਓ, ਜਿੰਨੇ ਵੀ ਮੇਰੇ ਵਿਊਅਰਸ ਆ, ਚੱਕ ਲਓ ਵੀਡੀਓ ਦੇ ਵਿੱਚ ਤੇ ਹੀ ਕੁਛ ਨਾ ਕੁਛ ਮਿਲੂਗਾ ਹੀ। ਰੌਣਕ ਮੇਲੇ। ਉਹ ਉਹ ਦੇਖਿਓ ਭਾਜੀ, ਸੌਰੀ ਸੌਰੀ। ਆ ਦੇਖੋ ਅੰਬ ਕਿੱਥੇ ਆ? ਅੰਬ ਸ਼ੁਭ ਕਿੱਥੇ? ਸ਼ੁਭ ਅੱਛਾ ਫੇਰ ਠੀਕ ਆ।
ਇਹ ਗਈ ਜੱਸੋਂ ਕੋਲ।
ਹਾਏ ਅੱਛਾ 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 ਫੇਰ ਠੀਕ ਆ। ਫੌਜੀ ਵੈਸ਼ਨੂ ਢਾਬਾ, ਸੋਹਣੇ ਸੋਹਣੇ ਸੂਟ। ਤੇ ਬਚ ਗਿਆ ਭਾਈ। ਕ੍ਰਿਸ਼ਨਾ ਸਾੜੀ ਦੇਖੋ, ਬਾਜ਼ਾਰ ਦੀਆਂ ਰੌਣਕਾਂ, ਛੋਟੇ ਬੱਚਿਆਂ ਲਈ ਖਿਡੌਣੇ। ਕ੍ਰਾਸ ਕਰਦੇ ਹੋਏ ਅਮਰੂਦ, ਕੇਲੇ, ਬਾਜ਼ਾਰ ਦੇ ਵਿੱਚ ਅੱਗੇ ਵੱਧਦੇ ਹੋਏ ਦਿਖ ਰਿਹਾ ਜੀ ਚੂੜੀਆਂ ਦੀ ਛੋਟੀ ਜਿਹੀ ਰੇਹੜੀ, ਮੂੰਗਫਲੀ ਵੀ ਨਾਲ ਖੜੀ ਆ।
ਜੈਸਮੀਨ ਬੈਂਗਲ।
ਦਿਖਾਤੀਆਂ ਦਿਖਾਤੀਆਂ ਠੀਕ। ਤੇ ਛੋਟੇ ਛੋਟੇ ਸੇਬੀਆਂ।
ਮੰਮੀ ਨੇ ਕਿੱਧਰ ਤੇਰੇ?
ਮੰਮੀ ਆ ਰਹੇ ਆ ਪੀਸੇ। ਸਾਹਮਣੇ ਸ਼ੂਜ਼, ਗਿਲਾਸ, ਵਾਚਿਸ ਵਗੈਰਾ, ਘੜੀਆਂ, ਕੱਪੜੇ, ਤੌਲੀਏ ਵਗੈਰਾ ਵੀ ਪਏ ਆ ਜੀ ਇੱਥੇ। ਜਿਹੜਾ ਕੁਛ ਮਰਜ਼ੀ ਲਓ ਜੀ ਇੱਥੇ। ਇੱਧਰ ਹੈਗੇ ਆ ਜੀ ਆਪਣੇ ਦੂਸਰੇ ਕੱਪੜੇ ਤੇ ਇੱਧਰ ਕੰਬਲ ਵਗੈਰਾ, ਸ਼ੋਲਾਂ ਵਗੈਰਾ। ਪਾਪਾ ਭਾਈ ਨੂੰ ਮਿਲਿਓ।
ਦੇਖ ਲਾਂਗੇ, ਕੋਈ ਗੱਲ ਨਹੀਂ।
ਦੇਖ ਲੈਨੇ ਦੇਖ ਲੈਨੇ ਭਾਜੀ, ਅਸੀਂ ਕੁਛ ਹੋਰ ਸਮਾਨ ਲੈਣਾ ਪਹਿਲਾਂ। ਓਕੇ ਹਾਂਜੀ ਵੀਰੇ, ਹਾਂਜੀ ਹਾਂਜੀ ਜ਼ਰੂਰ।
ਆਣਾ ਜ਼ਰੂਰ।
ਓਕੇ ਵੀਰੇ। ਸੋ ਅੱਗੇ ਵੱਧਦੇ ਹੋਏ ਜੁੱਤੀਆਂ ਵਗੈਰਾ ਪਈਆਂ ਇੱਥੇ।
ਕਹਿੰਦੀ ਸਕੂਟਰੀ ਤੇ ਬੈਠਣਾ ਤਾਂ ਪਿੱਛੇ ਤੂੰ ਬੈਠ ਪਿੱਛੇ, ਕੱਲੀ ਤਾਂ ਬੈਠਣਾ ਨਹੀਂ ਕਹਿੰਦੀ।
ਗੰਦੀ ਗੰਦੀ ਗੰਦੀ, ਪਤਾ ਨਹੀਂ ਕਿਹਦੀ ਕੂਰੀ ਆ ਇਹ। ਕਿੰਨੀ ਸੋਹਣੀ ਬੈਠੀ ਆ ਸਾਈਡ ਤੇ, ਸੋਹਣੇ ਸੋਹਣੇ ਸੂਟ। ਮਾਰਕੀਟ ਦੇ ਵਿੱਚ ਅੱਗੇ ਵੱਧਦੇ ਹੋਏ ਰੇਹੜੀਆਂ ਦੇ ਉੱਪਰ ਸੇਲਾਂ ਲੱਗਦੀਆਂ ਹੋਈਆਂ, ਜਿਵੇਂ ਸੌ ਰੁਪਏ ਦੇ ਪੰਜ ਜੋੜੇ ਜਰਾਬਾਂ ਦੇ, ਐਗਜ਼ਾਮਪਲ ਦਿੱਤੀ ਆ, ਪਤਾ ਨਹੀਂ ਕਿੰਨੇ ਦੇ ਹੋਣੇ ਆ। ਬਹੁਤ ਸੋਹਣੇ ਸੋਹਣੇ ਟੌਪਸ ਪਏ ਆ, ਚੂੜੀਆਂ ਵਗੈਰਾ। ਠੀਕ ਆ, ਚੱਲਦੇ ਆ ਅੱਗੇ। ਸਟਾਪ ਪਤਾ ਨਹੀਂ ਕਿੱਥੇ ਹੋਣਾ। ਵੱਧਦੇ ਹੋਏ ਅੱਗੇ ਬਹੁਤ ਸੋਹਣੇ ਸੋਹਣੇ ਸੂਟ, ਨਾਲੇ ਵੀ ਪਏ ਆ ਜੀ ਨਾਲੇ। ਠੀਕ ਆ, ਠੰਡਾ ਕਰਕੇ ਹੈਂਡ ਕਵਰਸ ਵਗੈਰਾ, ਸੌਕਸ, ਟੋਪੀਆਂ, ਕੀ ਬਾਤ ਹੈ ਜੀ। ਡਰਾਈ ਫਰੂਟਸ, ਸ਼ਕਰਕੰਦੀ, ਚਾय ਵਾਲਾ ਭਈਆ, ਮੂੰਗਫਲੀ ਵਾਲਾ ਭਈਆ। ਵਾਹਿਗੁਰੂ ਬਾਬਿਆਂ ਦੀ। ਅੱਗੇ ਜਾਂਦੇ ਹੋਏ ਤੇ ਸੋਹਣੇ ਸੋਹਣੇ ਸੂਟ ਪਏ ਆ ਇੱਥੇ। ਇਸ ਸਾਈਡ ਨੂੰ ਮੁੜਦੇ ਹੋਏ ਭਾਈ ਕੱਟ ਰਹੇ ਆ, ਸੋਹਣੇ ਸੋਹਣੇ ਸੂਟ ਲੈ ਕੇ ਜਾਓ। ਤੇ ਸੁਨੀਲ ਦੇ ਵੀ ਸੂਟ ਬਹੁਤ ਘੈਂਟ ਹੈ, ਵੈਲਵਟ ਦੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਬ੍ਰਾਈਡਲ ਲਹਿੰਗਾ ਪਿਆ ਜੀ ਇੱਥੇ, ਕਿੰਨੇ ਸੋਹਣੇ ਸੋਹਣੇ ਸੂਟ। ਪਾਪਾ ਦਾ ਮਨ ਹੋ ਗਿਆ ਤਾਂ ਮੈਨੂੰ ਦਵਾ ਦੇਣਗੇ। ਸੋ ਅੱਗੇ ਵਧਦੇ ਹੋਏ ਕਿੰਨੀਆਂ ਸੋਹਣੀਆਂ ਸੋਹਣੀਆਂ ਮੂਰਤਾਂ ਵਿੱਚ ਬਿਠਾਈਆਂ ਹੋਈਆਂ। Thank you ਜੀ, thank you. Velvet ਬਹੁਤ ਸੋਹਣੇ ਕੱਪੜੇ, because ਠੰਡ ਆ ਗਈ ਤਾਂ ਇਸ ਕਰਕੇ ਹੁਣ ਵੈਲਵੇਟ ਤੇ ਜ਼ਿਆਦਾਤਰ ਕਢਾਈ ਕੱਢੀ ਜਾਊਗੀ ਤੇ ਲਿੱਤਾ ਜਾਊਗਾ। ਬਹੁਤ ਸੋਹਣਾ ਮਹਿਰੂਨ ਕਲਰ ਸਹੀ, ਹਾਂ ਰੈੱਡ ਰੈੱਡ ਕਲਰ ਦਾ ਸੂਟ, ਮਹਿਰੂਨ ਤਾਂ ਨਹੀਂ, ਯੈਲੋ ਕਲਰ ਦਾ ਸੂਟ। ਸੋ ਅੱਗੇ ਵਧਦੇ ਹੋਏ ਸੂਟ ਪਗੜੀ ਸੈਂਟਰ। ਵਾਹਿਗੁਰੂ ਵਾਹਿਗੁਰੂ, ਕਿੰਨੇ ਓਕੇ ਹਾਂ, ਬੰਦ ਕਰ ਦਿਓ। ਵੀਰ ਜੀ, ਤੁਹਾਡਾ ਟਿਫਨ ਸਰਵਿਸ ਹੈ? ਓਕੇ, ਚਲੋ। ਆਨੰਦ ਟੈਕਸਟਾਈਲਸ, thank you भैया जी, बहुत बहुत शुक्रिया, आपने ऐसा बोला, क्योंकि जो भी ग्राहक जाएगा, अगर आप ऐसे मुस्कुरा के बोलोगे तो कुछ ना कुछ तो लेकर ही जाएगा।
बड़ा प्यारा कैमरा दीदी। हाँ दीदी, आपको वैरायटी सारी जेन्युइन वैरायटी मिलेगी।
ठीक नहीं बात? अच्छी बात है ना? हाँ, thank you. ਸੋ ਬਹੁਤ ਸੋਹਣੇ ਲਹਿੰਗੇ ਆ ਇੱਥੇ ਤੇ ਬਹੁਤ ਕੁਛ ਇੱਥੇ ਲੱਗਿਆ ਹੋਇਆ।
ਕਰਨਾ ਉਰੇ ਸਾਰਾ।
ਸੋ ਸਾੜੀ ਵਗੈਰਾ ਵੀ ਇੱਥੇ ਹੈਗੀਆਂ।
आप तो करो आराम से। मैं वही देख रहा हूँ कि काम तो वही वाला चल रहा है ना।
ਜੁੱਤੀ ਖੋਲ ਦੋ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਕਹਿੰਦੇ ਆਪਣੀ ਆਪਣੀ ਜੁੱਤੀ ਖੋਲ ਕੇ ਬੜੇ ਪਿਆਰ ਦੇ ਨਾਲ ਇੱਥੇ ਬੈਠੇ ਹੋ। ਬਹੁਤ ਸੋਹਣੇ ਸੋਹਣੇ ਸੂਟ ਪਾਪਾ ਸਾਨੂੰ ਦਵਾਨ ਆਏ ਆ।
ਪਾਣੀ ਪਿਲਾ ਦੂੰਗਾ ਘੁੱਟ ਕੇ।
ਚਲੇ ਜਾਓ ਭਾਜੀ ਉੱਪਰ।
ਅੱਛਾ, ਉੱਪਰ ਜਾਣਾ ਹੈ।
ਓਕੇ, ਉੱਪਰ ਉੱਪਰ ਜਾਣਾ ਆਪਾਂ ਨੇ।
बेटा गोपाल भी आवे।
ਆ ਦੇਖੋ, ਬ੍ਰਾਈਡਲ ਲਹਿੰਗਾ ਪਿਆ ਹੈ ਇੱਥੇ।
ਠੀਕ ਠੀਕ ਹੈ।
ਬਹੁਤ ਸੋਹਣੇ ਸੋਹਣੇ ਬੈਠੀਆਂ ਵਿਚਾਰੀਆਂ, ਥੱਕ ਤਾਂ ਨਹੀਂ ਗਈਆਂ ਇਹ?
ਆਹ ਕਿੰਨਾ ਪਿਆਰਾ ਕਲਰ ਆ।
ਥੱਕ ਗਈਆਂ ਹੋਣੀਆਂ ਇਹ।
ਆਹ ਕੀ ਆਹ ਹਾਂ।
ਹਾਂ, ਉਹ ਸਾਰੇ ਸੂਟ ਸੋਹਣੇ।
ਹਲੇ ਤੁਹਾਡਾ ਤੁਹਾਡਾ ਇੰਤਜ਼ਾਰ ਕਰ ਰਹੇ ਸੀਗੇ ਉਹ ਬੈਠੇ ਹੋਏ, ਕਹਿ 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 ਕਹਿੰਦੇ ਉਹ ਆਏਂਗੇ ਤੇ ਆਪਾਂ ਕੁਝ ਦਿਖਾਏ, ਇਸੀ ਇਸੀलिਏ ਬੈਠੇ ਸੀਗੇ ਉਹ।
ਓਕੇ, ਅੱਛਾ ਭਾਜੀ, ਰਾਈਟ, ਸਹੀ ਆ।
ਜੀ ਜੀ, ਹਾਂਜੀ ਹਾਂਜੀ, ਵੈਰੀ, ਹਾਂਜੀ ਹਾਂਜੀ,
ਹਾਂ, thank you ਸੋ ਮਚ, ਤੁਸੀਂ ਵੇਟ ਕਰ ਰਹੇ ਹੋ। ਹੁਣ ਅਸੀਂ ਵੀ ਰੋਪੜ ਤੇ ਆਏ, ਤੁਹਾਨੂੰ ਪਤਾ ਰਸਤੇ 'ਚ ਟ੍ਰੈਫਿਕ ਵੀ ਬਹੁਤ ਆ, ਫਿਰ ਊਂ ਅਸੀਂ ਫਾਸਟ ਟੈਗ ਵਾਲੇ ਨੂੰ ਉਲਝਾ ਦੇ ਤੇ ਉਹ ਵੀ ਲਵਾਇਆ ਵਿੱਚੇ, ਬਸ ਬਹੁਤ ਕੰਮ ਤੇ ਜੀ, ਪੁੱਛੋ ਨਾ ਤੁਸੀਂ।
ਠੀਕ। ਕੋਈ ਬਾਤ ਨਹੀਂ, ਤੁਸੀਂ ਆ ਕੇ ਬੈਠੋ, ਪਹਿਲੇ ਪਾਣੀ ਪੀਓ।
ਹਾਂ, thank you so ਮੱਚ। ਭੇਜ ਦਿਓ ਜੀ ਪਾਣੀ। ਸੋ ਆਪਾਂ ਲੈਂਦੇ ਹਾਂ ਐਂਟਰੀ। ਬਹੁਤ ਸੋਹਣਾ ਸੂਟ ਇੱਥੇ ਦੇਖੋ, ਕਿੰਨੀ ਗਰਮੀ ਜੀ ਲੱਗ ਰਹੀ ਆ।
ਹਾਂ, ਹੁਣ ਥੋੜਾ ਜਿਹਾ ਤਾਂ ਹੋਣਾ ਹੀ ਹੈ।
ਇੱਕੋ ਲੱਖ ਤਾਂ ਕੇ ਲੱਗਦਾ ਨਾ ਫਿਰ।